ਪਹਿਲੀ ਚੌਂਕੀ ਕਦੋਂ ਤੋਂ ਸ਼ੁਰੂ ਹੋਈ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਲਹਮਦੁਲਿੱਲਾਹ ਆਲਮੀਨ। ਪਹਿਲਾਂ ਤਾਂ ਆਪਾਂ ਗੱਜ ਵੱਜ ਕੇ ਬਾਬੇ ਦੀ ਜੈ ਬੁਲਾਓ, ਹਜ਼ਰਤ ਬਾਬਾ ਮੋਹਕਮ ਦੀਨ ਵਲੀ ਅੱਲਾ ਕੀ ਜੈ। ਮੇਲਾ ਰੋਸ਼ਨੀ ਜੋ ਬਾਬੇ ਦਾ ਉਰਸ ਹਰ ਸਾਲ ਦੀ ਤਰ੍ਹਾਂ ਸਾਲੋਂ ਸਾਲ ਮਨਾਇਆ ਜਾਂਦਾ, ਉਹ ਇਸ ਸਾਲ ਵੀ ਮਨਾਇਆ ਜਾ ਰਿਹਾ। ਜਿਹੜਾ ਇਹ ਮੇਲਾ ਮਨਾਇਆ ਜਾ ਰਿਹਾ, ਮੇਲਾ ਰੋਸ਼ਨੀ, ਪਹਿਲੀ ਚੌਂਕੀ ਜੋ ਹੈਗੀ ਆ ਉਹ 25 ਤਰੀਕ ਦਿਨ ਐਤਵਾਰ ਦੀ ਆ। ਪੋਸ਼ਾਕ ਤੇ ਝੰਡੇ ਦੀ ਰਸਮ 25 ਤਰੀਕ ਨੂੰ ਹੋਊਗੀ ਤੇ ਦੂਸਰੇ ਦਿਨ ਮੇਲਾ 26 ਦਾ ਆ ਗਿਆ ਤੇ 27 ਤਰੀਕ ਦੇ ਕੁੱਲ ਸ਼ਰੀਫ ਹੋਣਗੇ। ਔਰ ਸਾਰੀ ਹੀ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਉਣ ਔਰ ਬਾਬਾ ਜੀ ਕੋਲੋਂ ਆਸ਼ੀਰਵਾਦ ਲੈਣ ਤੇ ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰਨ।
ਉਹ ਜਿਹੜਾ ਮੇਲਾ ਵੀ ਕਿੰਨੇ ਸਾਲਾਂ ਤੋਂ ਇਹ ਚੱਲਦਾ?
ਦੇਖੋ ਜੀ, ਇਹ ਮੇਲਾ ਜਿਹੜਾ ਹੈਗਾ ਇਹ ਬਹੁਤ ਸਦੀਆਂ ਪੁਰਾਣਾ ਹੀ ਮੇਲਾ ਚੱਲਦਾ ਤੁਰਿਆ ਆਉਂਦਾ। ਜਾਣੀ ਕਿ ਜਿਹੜੇ ਕਿ ਡਾਕਟਰ ਮਹਿੰਦਰ ਸਿੰਘ ਸੀਗੇ, ਉਹਨਾਂ ਨੇ ਪਹਿਲਾਂ ਸੇਵਾ ਉਹ ਸੰਭਾਲ ਕਰਦੇ ਸੀਗੇ। ਉਸ ਤੋਂ ਬਾਅਦ ਮੀਆਂ ਬਸੰਤ ਬਾਬਾ ਜੀ ਸਾਡੇ ਡੈਡੀ ਵੀ ਸੇਵਾ ਕਰਦੇ ਰਹੇ। ਤਕਰੀਬਨ ਉਹ ਵੀ ਆਪਦੀ ਉਮਰ ਹੀ ਇੱਥੇ ਬਤੀਤ ਗਏ। ਉਹ ਉਸ ਟਾਈਮ 'ਤੇ ਆਪਦੀ ਜਿਹੜੀ ਇੱਥੋਂ ਦੀ ਇਤਿਹਾਸੀ ਗੱਲਾਂ ਹੈਗੀਆਂ ਉਹ ਸੁਣਾਉਂਦੇ ਹੁੰਦੇ ਸੀ ਕਿ ਜਦੋਂ ਜਹਾਂਗੀਰ ਦੇ ਘਰੇ ਲੜਕਾ ਪੈਦਾ ਹੋਇਆ ਸੀਗਾ ਸ਼ਾਹਜਹਾਨ, ਤੇ ਬਾਬਾ ਜੀ ਦੇ ਬੋਲਾਂ ਤੋਂ ਉਹ ਦੱਸਦੇ ਸੀ ਪੈਦਾ ਹੋਇਆ। ਉਸ ਟਾਈਮ 'ਤੇ ਜਿਹੜੇ ਸੀਗੇ ਚਾਂਦੀ ਦੇ ਚਿਰਾਗ ਲਾ ਕੇ ਦੇਸੀ ਘਿਓ ਪਾ ਕੇ ਉਹ ਸਾਰੇ ਸ਼ਹਿਰ ਦੇ ਵਿੱਚ ਰੋਸ਼ਨੀ ਮੇਲਾ ਰੋਸ਼ਨੀ ਕੀਤੀ ਸੀ। ਉਸ ਟਾਈਮ ਦਾ ਹੀ ਜਿਹੜਾ ਹੈਗਾ ਰੋਸ਼ਨੀ ਮੇਲੇ ਦਾ ਮਹੱਤਵ ਚੱਲ ਰਿਹਾ।
ਜਿਹੜੀ ਸੰਗਤ ਆ ਪਹਿਲਾਂ ਇੱਥੇ ਮੱਥਾ ਟੇਕਦੀ ਆ, ਫਿਰ ਪੂਨੇ ਵੀ ਇਹ ਲੱਗਦਾ ਮੇਲਾ ਜਾਂ ਮਾਈ ਜੀਨਾ ਦੇ ਵੀ?
ਇਹ ਜੀ ਮੱਥਾ ਜਿਹੜਾ ਹੈਗਾ ਪਹਿਲਾਂ ਸਲਾਮ ਹੈਗੀ ਆ ਬਾਬਾ ਜੀ ਦੇ ਦਰਬਾਰ 'ਤੇ ਹੁੰਦੀ ਆ, ਸਰਕਾਰ ਮੋਹਕਮ ਦੀਨ ਦੇ ਦਰਬਾਰ 'ਤੇ। ਉਸ ਤੋਂ ਬਾਅਦ ਮਾਈ ਜੀਨਾ ਦੇ ਜਾਂਦੇ ਨੇ ਔਰ ਇੱਥੇ ਪਲੰਗ ਸਾਹਿਬ ਵੀ ਹੈਗਾ ਬਾਬਾ ਜੀ ਦਾ, ਪਹਿਲਾਂ ਘਰ ਆ ਬਾਬਾ ਜੀ ਦਾ, ਉੱਥੇ ਘਰੇ ਵੀ ਸਲਾਮ ਹੁੰਦੀ ਆ। ਇੱਥੋਂ ਬਾਬਾ ਜੀ ਦੇ ਘਰੇ ਜਾਂਦੇ ਆ, ਘਰ ਤੋਂ ਮਾਈ ਜੀਨਾ ਦੇ, ਮਾਈ ਜੀਨਾ ਦਿਓਂ ਪੋਨਾ ਸਾਹਿਬ ਜਾ ਕੇ ਚੌਂਕੀ ਜਿਹੜੀ ਉਹ ਭਰ ਕੇ ਉੱਥੋਂ ਸੰਗਤ ਵਾਪਸ ਹੁੰਦੀ ਆ।
ਠੀਕ ਹੈ ਜੀ। ਬਾਬਾ ਜੀ, ਸੰਗਤ ਲਈ ਕੋਈ ਜੋ ਨਵੀਂ ਸੰਗਤ ਜੁੜਦੀ ਹੈਗੀ ਆ, ਉਹਨਾਂ ਲਈ ਕੋਈ ਖਾਸ ਅਪੀਲ ਕਰਨੀ ਚਾਹੋ?
ਉਹਨਾਂ ਲਈ ਖਾਸ ਇਹੀ ਅਪੀਲ ਆ ਕਿ ਆਪਾਂ ਜੋ ਵੀ ਆਪਣੀ ਮਨ ਦੀ ਆਸ਼ਾ ਲੈ ਕੇ ਆਉਂਦੇ ਆ, ਉਹ ਬਾਬਾ ਜੀ ਉਹਨਾਂ ਦੀਆਂ ਪੂਰੀਆਂ ਕਰਨ। ਉਹਨਾਂ ਦਾ ਵਿਸ਼ਵਾਸ ਆ ਜਿਹੜਾ ਉਹ ਜਿੱਤਿਆ ਜਾਂਦਾ ਤੇ ਬਾਬਾ ਜੀ ਜਿਹੜੇ ਕਰਮ ਉਹ ਕਰਦੇ ਨੇ।